ਸਵਾਗਤ ਹੈ PTC news ਵਿੱਚ ਸਾਰੇ ਦਰਸ਼ਕਾਂ ਦਾ। ਮੈਂ Harpreet Singh, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੇ ਇਸ ਸ਼ੋਅ ਦੇ ਵਿੱਚ ਗੱਲ ਹੋਏਗੀ ਅੱਜ ਉਸ ਮੁੱਦੇ ਦੀ ਜਿਸ ਤੇ ਲਗਾਤਾਰ ਅਸੀਂ ਡਿਬੇਟ ਤੇ ਡਿਬੇਟ ਕਰ ਰਹੇ ਹਾਂ। ਡਿਬੇਟਸ ਕਿਉਂ ਕੀਤੀਆਂ ਜਾਂਦੀਆਂ ਨੇ, Vichar Taqrar ਜਾਂ ਵਿਚਾਰ ਚਰਚਾ ਕਿਉਂ ਕੀਤੀ ਜਾਂਦੀ ਹੈ? ਤਾਂ ਜੋ ਸਰਕਾਰ ਦੇ ਕੰਨਾਂ ਤੇ, ਪੁਲਿਸ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਸਰਕੇ ਕਿ ਭਾਈ ਪੰਜਾਬ ਸੁਰੱਖਿਅਤ ਨਹੀਂ ਹੈ। ਜੇ ਪੰਜਾਬ ਸੁਰੱਖਿਅਤ ਨਹੀਂ ਹੈ ਤਾਂ ਤੁਹਾਨੂੰ ਜਾਗਣਾ ਪਏਗਾ। ਕੱਲ ਵੀ ਇਸੇ ਮੁੱਦੇ ਤੇ ਡਿਬੇਟ ਕੀਤੀ ਸੀ। ਕੱਲ ਡੀਜੀਪੀ ਸਾਹਿਬ ਨੂੰ Chandigarh ਹਾਈ ਕੋਰਟ ਦੇ ਵਿੱਚ ਫਟਕਾਰ ਪੈਂਦੀ ਹੈ ਇਸ ਗੱਲ ਤੇ ਕਿ ਲਾਅ ਐਂਡ ਆਰਡਰ ਦੀ ਵਿਵਸਥਾ ਕੀ ਹੈ, ਲਾਅ ਐਂਡ ਆਰਡਰ ਚਰਮਰਾਇਆ ਹੋਇਆ। ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਦੀ ਸੁਣਵਾਈ ਦੌਰਾਨ ਸੁਪਰੀਮ ਕੋਰਟ ਬਿਲਕੁਲ ਇਹ ਸਾਫ਼ ਕਰਦੀ ਹੈ ਕਿ ਜਿਨ੍ਹਾਂ ਸਟੇਟ ਦੇ ਵਿੱਚ ਆਰਜੀ ਤੌਰ ਤੇ ਹਲੇ ਤੱਕ ਡੀਜੀਪੀ ਲੱਗੇ ਹੋਏ ਨੇ, ਉਹ ਯੂਪੀਐਸਸੀ ਨੂੰ ਡਿਮਾਂਡ ਕਿਉਂ ਨਹੀਂ ਕਰਦੇ ਕਿ ਸਾਨੂੰ ਪੱਕੇ ਤੌਰ ਤੇ ਡੀਜੀਪੀ ਦਿੱਤਾ ਜਾਵੇ। ਇਹ ਕੱਲ ਹੀ ਹਲੇ ਗੱਲਾਂ ਹੋ ਕੇ ਹਟੀਆਂ ਸੀ ਕਿ ਸ਼ਾਇਦ ਹੁਣ ਸਰਕਾਰ ਐਕਟਿਵ ਹੋ ਜਾਏਗੀ, ਪੁਲਿਸ ਐਕਟਿਵ ਹੋ ਜਾਏਗੀ। ਹਾਲੇ ਕੁਝ ਹੀ ਘੰਟੇ ਬੀਤੇ ਸੀ ਤੇ ਅੱਜ ਇੱਕ ਹੋਰ ਵੱਡਾ ਕਾਂਡ ਹੋ ਗਿਆ। ਇਹ ਕਾਂਡ ਹੁੰਦਾ Jalandhar ਦੇ ਵਿੱਚ। Jalandhar ਦੇ ਵਿੱਚ ਦਿਨ ਦਿਹਾੜੇ ਸ਼ਰੇਆਮ ਇੱਕ ਆਮ ਆਦਮੀ ਪਾਰਟੀ ਦੇ ਆਗੂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਸੋ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਇਦਾਂ ਲੱਗਦਾ ਕਿ ਜਨਾਜ਼ਾ ਨਿਕਲਿਆ ਹੋਇਆ। ਆਪ ਦੇ ਰਾਜ ਦੇ ਵਿੱਚ ਆਪ ਲੀਡਰ ਹੀ ਮਹਿਫੂਜ਼ ਨਹੀਂ, ਸਵਾਲ ਸਭ ਤੋਂ ਵੱਡਾ ਹੈ। ਜੇ ਸਰਕਾਰ ਆਪਣੇ ਹੀ ਲੀਡਰ ਨੂੰ ਮਹਿਫੂਜ਼ ਨਹੀਂ ਕਰ ਸਕਦੀ ਤਾਂ ਬਾਕੀ ਲੋਕਾਂ ਦਾ ਤਾਂ ਰੱਬ ਹੀ ਰਾਖਾ ਹੈ। Jalandhar ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਲੱਕੀ ਓਬਰਾਏ ਨੂੰ ਮਾਰੀਆਂ ਗਈਆਂ ਅੱਠ ਤੋਂ ਦਸ ਗੋਲੀਆਂ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਇਹ ਸਭ ਕੁਝ ਦੇਖਿਆ, ਐਕਟਿਵਾ ਸਵਾਰ ਦੋ ਨੌਜਵਾਨ ਫਾਇਰਿੰਗ ਕਰਕੇ ਫਰਾਰ ਹੋਏ, ਉਹਨੂੰ ਸਿੱਧੂ ਮੂਸੇਵਾਲਾ ਯਾਦ ਆ ਗਿਆ ਕਿ ਠੀਕ ਇਸੇ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਵੀ ਕਤਲ ਕੀਤਾ ਗਿਆ ਸੀ ਜਿਸ ਤਰ੍ਹਾਂ ਇਸ ਨੌਜਵਾਨ ਦਾ ਕਤਲ ਕੀਤਾ ਗਿਆ। ਗੁਰਦੁਆਰਾ ਸਾਹਿਬ ਦੇ ਬਾਹਰ ਇਹ ਵਾਰਦਾਤ ਵਾਪਰੀ ਹੈ ਜਿੱਥੇ ਅੱਠ ਤੋਂ ਦਸ ਗੋਲੀਆਂ ਇਸ ਨੌਜਵਾਨ ਨੂੰ ਮਾਰੀਆਂ ਗਈਆਂ। ਮੂਸੇਵਾਲਾ ਵਾਂਗ ਥਾਰ ਦੇ ਵਿੱਚ ਸਵਾਰ ਲੱਕੀ ਓਬਰਾਏ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਉਸ ਦੀ ਮੌਤ ਹੋ ਗਈ। ਆਪ ਲੀਡਰ ਲੱਕੀ ਓਬਰਾਏ ਦੇ ਕਤਲ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਕਿਸ ਤਰ੍ਹਾਂ ਸਕੂਟਰ ਸਵਾਰ ਨੌਜਵਾਨ ਆਉਂਦੇ ਨੇ, ਗੋਲੀਆਂ ਮਾਰ ਕੇ ਫਰਾਰ ਹੋ ਜਾਂਦੇ ਨੇ ਔਰ ਹਲੇ ਤੱਕ ਪੁਲਿਸ ਦੇ ਹੱਥ ਖਾਲੀ ਨੇ। ਆਪ ਲੀਡਰ ਲੱਕੀ ਓਬਰਾਏ ਦੇ ਕਤਲ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਜਿਹੜਾ ਉਹ ਡੀਜੀਪੀ ਸਾਹਿਬ ਨੇ ਕੀਤਾ। ਲੱਕੀ ਓਬਰਾਏ ਦੇ ਚਾਚੇ ਦੇ ਮੁਤਾਬਕ ਫਰੌਤੀ ਲਈ ਇਹ ਕਤਲ ਕੀਤਾ ਗਿਆ। ਇਹ ਦਾਅਵਾ ਉਹਨਾਂ ਵੱਲੋਂ ਕੀਤਾ ਗਿਆ ਕਿ ਕਈ ਦਿਨਾਂ ਤੋਂ ਲੱਕੀ ਨੂੰ ਫਰੌਤੀ ਦੀਆਂ ਕਾਲਾਂ ਆ ਰਹੀਆਂ ਸੀ। ਉਸਦੇ ਚਾਚੇ ਦਾ ਇਹ ਵੱਡਾ ਦਾਅਵਾ ਹੈ। ਪੁਲਿਸ ਕਰ ਰਹੀ ਹੈ ਕਾਤਲਾਂ ਦੀ ਭਾਲ, ਇਲਾਕੇ ਦੇ ਸੀਸੀਟੀਵੀ ਵੀ ਖੰਗਾਲ ਰਹੀ ਹੈ ਪੁਲਿਸ। ਔਰ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਵੀ ਘਟਨਾ ਵਾਲੀ ਥਾਂ ਦਾ ਖੁਦ ਜਾਇਜ਼ਾ ਲਿਆ, ਉੱਥੇ ਪਹੁੰਚੇ, ਕਿਉਂਕਿ ਮਾਹੌਲ ਹੁਣ ਪੰਜਾਬ ਦੇ ਵਿੱਚ ਇਦਾਂ ਬਣ ਗਿਆ ਕਿ ਵੱਡੇ ਅਫਸਰਾਂ ਨੂੰ ਆਣਾ ਹੀ ਪਏਗਾ। ਖੰਗਾਲੀ ਜਾ ਰਹੀ ਹੈ ਸੀਸੀਟੀਵੀ ਦੀ ਫੁਟੇਜ, ਜਲਦ ਕਾਬੂ ਹੋਣਗੇ ਸ਼ੂਟਰ, ਹਰ ਐਂਗਲ ਤੋਂ ਇਸ ਦੀ ਜਾਂਚ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਇਹ ਤਮਾਮ ਅਪਡੇਟ ਨੇ ਜਿਹੜੇ ਇਹ ਚੱਲਦੇ ਰਹਿਣਗੇ। ਤੁਹਾਨੂੰ ਕੋਈ ਤਸਵੀਰਾਂ ਵੀ ਦਿਖਾਵਾਂਗੇ, ਉਹਨਾਂ ਤਸਵੀਰਾਂ ਦੇ ਵਿੱਚ ਇਹ ਗੱਲ ਬਿਲਕੁਲ ਸਾਫ਼ ਹੁੰਦੀ ਹੈ ਕਿ ਸੂਬੇ ਦੇ ਵਿੱਚ ਸੁਰੱਖਿਅਤ ਕੌਣ ਹੈ। ਮੈਂ ਬਾਕੀ ਸਾਰੀਆਂ ਘਟਨਾਵਾਂ ਦੀ ਗੱਲ ਹੀ ਨਹੀਂ ਕਰ ਰਿਹਾ, ਸਿਰਫ ਤਿੰਨ ਘਟਨਾਵਾਂ ਤੁਹਾਡੇ ਸਾਹਮਣੇ ਉਹ ਰੱਖ ਰਿਹਾ ਜਿਹਦਾ ਸਿੱਧਾ ਸਿੱਧਾ ਸਬੰਧ ਆਮ ਆਦਮੀ ਪਾਰਟੀ ਦੇ ਨਾਲ ਹੈ, ਸੱਤਾਧਾਰੀ ਧਿਰ ਦੇ ਨਾਲ ਹੈ। ਆਪ ਐਮਐਲਏ ਸਰਬਜੀਤ ਕੌਰ ਮਾਣੂਕੇ ਦੇ ਭਤੀਜੇ ਦਾ ਕਤਲ ਹੁੰਦਾ ਮੋਗਾ ਦੇ ਵਿੱਚ। ਅੰਮ੍ਰਿਤਸਰ ਦੇ ਵਿੱਚ ਆਪ ਸਰਪੰਚ ਝਰਮਲ ਸਿੰਘ ਦਾ ਸ਼ਰੇਆਮ ਕਤਲ ਹੁੰਦਾ ਸਿਰ 'ਚ ਗੋਲੀ ਮਾਰ ਕੇ ਵਿਆਹ ਸਮਾਗਮ ਦੇ ਵਿੱਚ। ਆਪ ਆਗੂ ਲੱਕੀ ਓਬਰਾਏ ਦਾ ਸ਼ਰੇਆਮ ਕਤਲ ਹੋ ਗਿਆ ਅੱਜ Jalandhar ਦੇ ਵਿੱਚ ਗੋਲੀਆਂ ਮਾਰ ਕੇ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ, ਇਹ ਜਿੰਨੀਆਂ ਵੀ ਘਟਨਾਵਾਂ, ਇਹ ਇੱਕ ਦੋ ਮਹੀਨੇ ਦੀਆਂ ਘਟਨਾਵਾਂ ਸਿਰਫ ਆਪ ਨਾਲ ਸੰਬੰਧਿਤ, ਜਿਹੜੀਆਂ ਆਮ ਹੋਰ ਲੋਕਾਂ ਨਾਲ ਸੰਬੰਧਿਤ ਹੈ, ਭਾਵੇਂ ਉਹ ਮੋਹਾਲੀ ਐਸਐਸਪੀ ਦੇ ਦਫ਼ਤਰ ਦੇ ਬਾਹਰ ਗੋਲੀ ਮਾਰ ਕੇ ਕਤਲ ਕੀਤਾ ਗਿਆ ਹੋਵੇ ਬੰਦਾ, ਜਾਂ ਕਬੱਡੀ ਖਿਡਾਰੀ ਹੈ ਜਿਹੜਾ ਉਹਨੂੰ ਕਤਲ ਕੀਤਾ ਗਿਆ ਹੋਵੇ, ਕਬੱਡੀ ਪ੍ਰਮੋਟਰ ਸੀਗਾ ਜਿਹੜਾ ਉਹਨੂੰ ਕਤਲ ਕੀਤਾ ਗਿਆ ਹੋਵੇ, ਇਹ ਅਜਿਹੀਆਂ ਬਹੁਤ ਸਾਰੀਆਂ ਐਗਜ਼ਾਮਪਲ ਨੇ ਉਹ ਤੁਹਾਡੇ ਸਾਹਮਣੇ ਨੇ। ਅੱਜ ਡੀਜੀਪੀ ਸਾਹਿਬ ਖੁਦ ਮੌਕੇ ਤੇ ਪਹੁੰਚੇ ਔਰ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਦੀ ਫੁਟੇਜ ਖੰਗਾਲੀ ਜਾ ਰਹੀ ਹੈ, ਸਾਡੇ ਕੋਲ ਪੁਖਤਾ ਸਬੂਤ ਨੇ, ਸਾਡੇ ਹੱਥ ਕੁਝ ਸਬੂਤ ਲੱਗੇ ਨੇ, ਜਿਸ ਤੋਂ ਬਾਅਦ ਅਸੀਂ ਜਲਦੀ ਹੀ ਇਹਨਾਂ ਲੋਕਾਂ ਨੂੰ ਕਾਬੂ ਕਰ ਲਾਂਗੇ।
ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ, ਉਸ ਨੂੰ ਰਿਵਿਊ ਕੀਤਾ ਗਿਆ। ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ। ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ, ਉਸ ਉੱਥੋਂ ਟਾਵਰ ਡੰਪਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੀ ਵੀ ਥਿਊਰੀਜ਼ ਆਫ ਕ੍ਰਾਈਮ ਜਿਹੜੀ ਸਾਹਮਣੇ ਆਈ ਹੈ, ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ। ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ। ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ, ਉਹਨਾਂ ਨੂੰ exemplary punishment as per law ਦਿਵਾਈ ਜਾਊਗੀ।
ਸਰ, ਜੋਗਾ ਸਰ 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 ਜੋਗਾ ਫੋਲੜੀਵਾਲ ਦੇ ਵੱਲੋਂ ਇਸ ਮਰਡਰ ਦੀ ਜਿਹੜੀ ਹੈ ਜ਼ਿੰਮੇਵਾਰੀ ਲਈ ਗਈ ਹੈ, ਉਹਨਾਂ ਨੇ ਪੋਸਟ ਵੀ ਪਾਈ ਹੈ, ਕਿਵੇਂ ਦੇਖਦੇ ਹੋ?
ਸਰ, ਇਸ ਕਤਲ ਦੀ ਜ਼ਿੰਮੇਵਾਰੀ ਜੋਗਾ ਫੋਲੜੀਵਾਲ ਨੇ ਲਈ ਹੈ।
ਇੱਕ ਨਾਲ ਸਵਾਲ ਲੈ ਲਓ ਕਿ
ਅਸੀਂ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ। ਜਿਵੇਂ ਮੈਂ ਪਹਿਲੇ ਵੀ ਕਿਹਾ, ਜਿਸ ਕਿਸੇ ਨੇ ਵੀ ਪੋਸਟ ਪਾਈ ਹੈ, ਉਸ ਨੂੰ ਇਨਵੈਸਟੀਗੇਟ ਕਰਾਂਗੇ। ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿਨ ਬੰਦਿਆਂ ਨਾਲ ਇਨ ਟੱਚ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ਮੈਂਟ ਦਿੱਤਾ ਜਾਊਗਾ।
ਇੱਕ ਹੋਰ ਚੀਜ਼ ਹੈ ਕਿ ਸਟੂਡੈਂਟ ਪੋਲਿਟਿਕਸ ਜਾਂ ਨਿੱਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ।
ਸਰ, ਪੰਜਾਬ
ਯੈਸ, ਇਹ ਵੀ ਇੱਕ ਥਿਊਰੀ ਆਫ ਕ੍ਰਾਈਮ ਹੈ। ਮੋਟਿਵ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ।
ਸਰ, ਪੰਜਾਬ ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾ ਰਹੀਆਂ?
ਸਟੂਡੈਂਟ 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 ਜਿਹੜਾ ਜਿਹੜੇ ਆਪਸ ਵਿੱਚ ਸੰਘਰਸ਼ ਹੋ ਰਿਹਾ, ਪਹਿਲਾਂ ਵੀ ਹੋਇਆ ਇੱਕ ਇੱਥੇ ਇਸ ਪਾਸੇ ਅਹ, ਪਠਾਨਕੋਟ ਰੋਡ ਤੇ, ਇਹ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ, ਮਤਲਬ ਕਿਸ ਤਰ੍ਹਾਂ ਇਹ ਹੋ
ਗੈਂਗਸਟਰਿਜ਼ਮ ਨੂੰ ਵੀ ਗਲੋਰੀਫਾਈ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਪੋਸਟ ਪਾ ਕੇ।
ਨਹੀਂ, ਇਸ ਨਹੀਂ, ਦੇਖੋ ਜੀ, ਇਸ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ, ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ। ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ। ਪੰਜਾਬ ਦੇ ਵਿੱਚ, Jalandhar ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ। ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ, ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ, ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਕਰਾਂਗੇ।
ਸੋ ਉਹੀ ਰਟਿਆ ਰਟਾਇਆ ਜਵਾਬ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਾਂਗੇ, ਜਲਦੀ ਹੀ ਸਲਾਖਾਂ ਦੇ ਪਿੱਛੇ ਲੋਕ ਹੋਣਗੇ, ਜਲਦੀ ਹੀ ਫੜ ਲਏ ਜਾਣਗੇ, ਬਰਦਾਸ਼ਤ ਨਹੀਂ ਹੋਏਗਾ, ਜ਼ੀਰੋ ਟੋਲਰੈਂਸ। ਇਹ ਜ਼ੀਰੋ ਟੋਲਰੈਂਸ ਹੈ, ਇਹ ਕਿੱਦਾਂ ਦੀ ਜ਼ੀਰੋ ਟੋਲਰੈਂਸ ਹੈ ਕਿ ਆਏ ਦਿਨ ਇੱਥੇ ਕਤਲੋਗਾਰਤ ਹੋ ਰਹੀ ਹੈ। ਹੁਣ ਜਿਸ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ, ਕਿਉਂਕਿ ਜਦੋਂ ਵੀ ਕੋਈ ਇਦਾਂ ਦਾ ਕਤਲ ਹੁੰਦਾ ਤਾਂ ਉਸ ਦੀ ਜ਼ਿੰਮੇਵਾਰੀ ਮਿੰਟ 'ਚ ਆ ਜਾਂਦੀ ਹੈ। ਆਪ ਆਗੂ ਲੱਕੀ ਓਬਰਾਏ ਕਤਲ ਮਾਮਲੇ ਦੇ ਵਿੱਚ ਜੋਗਾ ਫੋਲੜੀਵਾਲ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ ਕਿ ਅਸੀਂ ਕਤਲ ਕੀਤਾ। ਉਹਨਾਂ ਨੇ ਕਿਹਾ ਕਿ ਫੇਸਬੁੱਕ ਤੇ ਲੱਕੀ ਓਬਰਾਏ ਦੇ ਕਤਲ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਪੋਸਟ ਜਿਹੜੀ ਹੈ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ। ਪੋਸਟ ਦੇ ਵਿੱਚ ਜੋਗੇ ਨੇ ਲਿਖਿਆ ਕਿ ਜੋ ਕਤਲ ਹੋਇਆ ਜ਼ਿੰਮੇਵਾਰੀ ਅਸੀਂ ਉਹਦੀ ਲੈਂਦੇ ਹਾਂ। ਨਾਲ ਹੀ ਉਸਨੇ ਮੋਟਿਵ ਵੀ ਦੱਸਿਆ ਕਿ ਕਿਉਂ ਕਤਲ ਕੀਤਾ ਗਿਆ। ਇਹ ਕਤਲ ਆਪਾਂ ਆਪਣੀ ਨਿੱਜੀ ਦੁਸ਼ਮਣੀ ਕਾਰਨ ਕਰਵਾਇਆ, ਇਹ ਕੋਈ ਹੋਰ ਮੋਟਿਵ ਨਹੀਂ ਹੈ। ਜੋ ਸੋਸ਼ਲ ਮੀਡੀਆ ਤੇ ਇਸ ਨੂੰ ਆਪ ਦਾ ਆਗੂ ਬਣਾ ਕੇ ਵਾਇਰਲ ਕੀਤਾ ਜਾ ਰਿਹਾ ਹੈ, ਇਹ ਸਭ ਕੁਝ ਗਲਤ ਹੈ। ਇਹ ਦਾਅਵਾ ਉਹਦੇ ਵੱਲੋਂ ਕੀਤਾ ਗਿਆ ਹੈ। ਇਹ ਇੱਕ ਬਹੁਤ ਵੱਡਾ ਨਸ਼ਾ ਤਸਕਰ ਸੀ ਅਤੇ ਆਪ ਵੀ ਨਸ਼ੇ ਕਰਦਾ ਸੀ ਔਰ ਇਸ ਦੇ ਨਾਲ ਸਾਡੀ ਇੱਕ ਨਿੱਜੀ ਰੰਜਿਸ਼ ਸੀ। PTC news ਹਾਲਾਂਕਿ ਇਸ ਵਾਇਰਲ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਡੀਜੀਪੀ ਸਾਹਿਬ ਨੇ ਨਹੀਂ ਕੀਤੀ ਤਾਂ ਅਸੀਂ ਕਿਵੇਂ ਕਰ ਸਕਦੇ ਹਾਂ। ਉਹ ਕਹਿੰਦੇ ਜੀ ਦੇਖ ਰਹੇ ਹਾਂ ਅਸੀਂ, ਜੋ ਵੀ ਐਂਗਲ ਹੋਇਆ ਉਸ ਐਂਗਲ ਦੇ ਮੁਤਾਬਕ ਹੀ ਗੱਲ ਕਰਾਂਗੇ। ਗੁਰਿੰਦਰ ਸਿੰਘ ਢਿੱਲੋਂ ਸਾਹਿਬ ਸਾਬਕਾ ਏਡੀਜੀਪੀ ਮੇਰੇ ਨਾਲ ਮੌਜੂਦ ਨੇ, ਸ਼ਾਂਤੀ ਦੂਤ ਜੀ ਸੀਨੀਅਰ ਪੱਤਰਕਾਰ ਨੇ, ਉਹ ਵੀ ਮੇਰੇ ਨਾਲ ਮੌਜੂਦ ਨੇ। ਦੋਵੇਂ ਮਹਿਮਾਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹ ਉਹ ਪੋਸਟ ਹੈ ਜਿਹੜੀ ਪਾਈ ਗਈ ਹੈ ਔਰ ਇਸ ਨੂੰ ਇਹ ਕਿਹਾ ਗਿਆ ਕਿ ਇਸ ਪੋਸਟ ਨੂੰ ਅਸੀਂ ਤਸਦੀਕ ਨਹੀਂ ਕਰਦੇ, ਕਿਉਂਕਿ ਪੁਲਿਸ ਵੱਲੋਂ ਵੀ ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਤਸਦੀਕ ਹੈ ਜਿਹੜਾ ਉਹ ਨਹੀਂ ਕਰਦੇ। ਢਿੱਲੋਂ ਸਾਹਿਬ, ਮੈਂ ਸ਼ੁਰੂਆਤ ਤੁਹਾਡੇ ਤੋਂ ਕਰਦਾ ਕਿਉਂਕਿ ਤੁਸੀਂ ਅਜਿਹੇ ਬਹੁਤ ਸਾਰੇ ਕੇਸਿਸ ਨੇ ਦੇਖੇ ਵੀ ਹੋਣੇ ਆ। ਕ੍ਰਾਈਮ ਪੂਰੀ ਤਰ੍ਹਾਂ ਦੇ ਨਾਲ ਕਦੇ ਖਤਮ ਨਹੀਂ ਹੋ ਸਕਦਾ, ਇਹ ਅਸੀਂ ਵੀ ਮੰਨਦੇ ਹਾਂ ਕਿ ਠੀਕ ਹੈ, ਹਰ ਇੱਕ ਸ਼ਖਸ ਦੇ ਪਿੱਛੇ ਬੰਦਾ ਨਹੀਂ ਲਾਇਆ ਜਾ ਸਕਦਾ, ਇਹ ਅਸੀਂ ਵੀ ਮੰਨਦੇ ਹਾਂ। ਪਰ ਇਸ ਸਭ ਦੇ ਬਾਵਜੂਦ ਇੰਨੇ ਵੱਡੇ ਤਰੀਕੇ ਦੇ ਵਿੱਚ ਇੱਕ ਕ੍ਰਾਈਮ ਹੋ ਰਹੇ ਨੇ, ਦਿਨ ਦਿਹਾੜੇ ਕ੍ਰਾਈਮ ਹੋ ਰਹੇ ਨੇ, ਇਦਾਂ ਲੱਗਦਾ ਹੈ ਕਿ ਪੁਲਿਸ ਦਾ ਡਰ ਹੈ ਜਿਹੜਾ ਉਹ ਹੁਣ ਚੁੱਕਿਆ ਜਾ ਚੁੱਕਾ ਹੈ, ਕਿਉਂਕਿ ਖਾਕੀ ਦੋ ਕੰਮ ਕਰਦੀ ਹੈ, ਇੱਕ ਵਿਸ਼ਵਾਸ, ਇੱਕ ਡਰ, ਦੋਵੇਂ ਕਾਇਮ ਹੋਣੇ ਬੜੇ ਜ਼ਰੂਰੀ ਨੇ। ਆਮ ਲੋਕਾਂ ਦੇ ਵਿੱਚ ਖਾਕੀ ਤੇ ਵਿਸ਼ਵਾਸ ਹੋਣਾ ਚਾਹੀਦਾ ਔਰ ਬੁਰੇ ਲੋਕਾਂ ਨੂੰ ਖਾਕੀ ਦਾ ਡਰ ਹੋਣਾ ਚਾਹੀਦਾ। ਇਦਾਂ ਲੱਗਦਾ ਕਿ ਦੋਵੇਂ ਚੀਜ਼ਾਂ ਪੰਜਾਬ ਦੇ ਵਿੱਚ ਘੱਟੋ ਘੱਟ ਨਦਾਰਦ ਨੇ।
ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਔਰ ਤੁਹਾਡੇ ਸੁਣਨ ਵਾਲਿਆਂ ਨੂੰ ਔਰ ਮੇਰੇ ਸਾਥੀ ਪੈਨਲਿਸਟ ਹੋਣਾਂ ਨੂੰ ਵੀ।
ਜੀ ਜੀ ਜੀ
ਦੇਖੋ, ਹੋ ਇਹ ਰਿਹਾ ਹੈ ਕਿ ਰੋਜ਼ਮਰਾ ਕੋਈ ਨਾ ਕੋਈ ਇਹੋ ਜਿਹੀ ਦੁਖਦਾਈ ਘਟਨਾ ਹੁੰਦੀ ਹੈ ਜਿਹੜੀ ਇਕੱਲੀ ਦੁਖਦਾਈ ਨਹੀਂ ਆ, ਉਹ ਖਤਰਨਾਕ ਵੀ ਆ।
ਹੂੰ ਹੂੰ
ਔਰ ਜਦੋਂ ਪਿੱਛੇ ਪੁਲਿਸ ਨੇ ਆਰਗੇਨਾਈਜ਼ਡ ਕ੍ਰਿਮੀਨਲਸ ਦੇ ਵਿਰੁੱਧ ਇੱਕ ਪ੍ਰਹਾਰ ਸ਼ੁਰੂ ਕੀਤਾ ਸੀ ਬਹੱਤਰ ਘੰਟੇ ਦਾ, ਔਰ ਉਹਨੂੰ ਸ਼ਾਇਦ ਉਹਨਾਂ ਨੇ ਐਕਸਟੈਂਡ ਵੀ ਕੀਤਾ।
ਜੀ। ਜੀ
ਇੱਕ ਵਾਰੀ ਇੰਜ ਲੱਗਦਾ ਸੀ ਆਪਣੇ ਤਜਰਬੇ ਤੋਂ ਕਿ ਸ਼ਾਇਦ ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਔਰ ਇਹੋ ਜਿਹੇ ਦਿਨ ਦਿਹਾੜੇ ਹੋਣ ਵਾਲੇ ਕ੍ਰਾਈਮਸ ਨੂੰ ਠੱਲ ਪਵੇਗੀ, ਲੇਕਿਨ ਲੱਗਦਾ ਹੈ ਕਿ ਉਹ ਪ੍ਰਹਾਰ ਤੋਂ ਬਾਅਦ ਵੀ ਜਾਂ ਕੰਟੀਨਿਊਟੀ ਦੇ ਦੌਰਾਨ ਵੀ ਜਿਹੜਾ ਲਾਅ ਐਂਡ ਆਰਡਰ ਉਹ ਢਹਿੰਦੀਆਂ ਕਲਾਂ ਵੱਲ ਜਾ ਰਿਹਾ ਹੈ।
ਜੀ ਹੂੰ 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 ਜੀ ਹੂੰ
ਔਰ ਦਿਨ ਦਿਹਾੜੇ ਦੋ ਕਤਲ, ਤੁਸੀਂ ਆਪਣੀ ਪ੍ਰੈਜੈਂਟੇਸ਼ਨ 'ਚ ਦੱਸ ਰਹੇ ਸੀ, ਦਿਨ ਦਿਹਾੜੇ ਦੋ ਕਤਲ ਜਿਹੜੇ ਪ੍ਰਹਾਰ ਤੋਂ ਬਾਅਦ ਹੋਏ ਨੇ, ਓਪਨ ਪ੍ਰਹਾਰ ਤੋਂ ਬਾਅਦ, ਉਹ ਇੱਕ ਹੈਗਾ ਐਸਐਸਪੀ ਮੋਹਾਲੀ ਦੇ ਦਫ਼ਤਰ 'ਚ ਦਿਨ ਦਿਹਾੜੇ, ਔਰ ਇੱਕ ਅੱਜ ਜਿਹੜਾ ਇਹ ਆਪ ਆਗੂ ਲੱਕੀ ਦਾ ਕਤਲ ਹੋਇਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ, ਉਹ ਵੀ ਦਿਨ ਦਿਹਾੜੇ।
ਜੀ ਹੂੰ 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 ਬਿਲਕੁਲ ਹੂੰ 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 ਹੂੰ
ਇਹ ਸਾਰੀਆਂ ਗੱਲਾਂ ਤੋਂ ਇੱਕ ਗੱਲ ਜ਼ਾਹਰ ਹੁੰਦੀ ਹੈ ਔਰ ਨਜ਼ਰ ਆਉਂਦੀ ਹੈ ਕਿ ਤੁਸੀਂ ਡਰ, ਸਹਿਮ, ਵਿਸ਼ਵਾਸ ਦੀ ਗੱਲ ਕੀਤੀ ਹੈ, ਉਹ ਸਾਰਿਆਂ ਦੇ ਇੰਜ ਲੱਗ ਰਿਹਾ ਕਿ ਪਾਣੀ ਫਿਰਦਾ ਜਾ ਰਿਹਾ।
ਜੀ ਹੂੰ ਹੂੰ ਹੂੰ
ਇਹਦਾ ਮਤਲਬ ਹੈ ਕਿ ਸਰਕਾਰ ਨੂੰ ਔਰ ਜਿਹੜੇ ਸਟੇਕ ਹੋਲਡਰਸ ਨੇ ਲਾਅ ਐਂਡ ਆਰਡਰ ਕ੍ਰਾਈਮ ਨੂੰ ਦੇਖਣ ਵਾਲੇ, ਉਹਨਾਂ ਨੂੰ ਵੱਖਰੇ ਤੌਰ ਤੇ ਕੁਝ ਸੋਚਣਾ ਪਵੇਗਾ, ਕਿਉਂਕਿ ਇਹ ਇਲੈਕਸ਼ਨ ਈਅਰ ਵੀ ਹੈ।
ਹੂੰ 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 ਜੀ
ਫੈਬਰੂਅਰੀ ਛੱਬੀ ਤੋਂ ਲੈ ਕੇ ਫੈਬਰੂਅਰੀ ਸਤਾਈ ਤੱਕ ਇੱਕ ਇਲੈਕਸ਼ਨ ਈਅਰ ਸ਼ੁਰੂ ਹੋ ਜਾਂਦਾ ਹੈ, ਤੇ ਯੂਜੂਅਲੀ ਤਜਰਬੇ 'ਚ ਦੇਖਿਆ ਗਿਆ ਹੈ ਕਿ ਇਹਨੇ ਇਸ ਦੌਰਾਨ ਕ੍ਰਾਈਮ ਵਧਣਾ ਸ਼ੁਰੂ ਹੋ ਜਾਂਦਾ ਹੈ ਔਰ ਲਾਅ ਐਂਡ ਆਰਡਰ ਇਸ਼ੂਜ਼ 'ਚ ਐਜੀਟੇਸ਼ਨਸ, ਪ੍ਰੋਟੈਸਟ, ਕ੍ਰਾਈਮ ਇਹਦਾ ਵਾਧਾ ਹੁੰਦਾ ਹੈ।
ਹੂੰ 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 ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜੋ ਵਾਰਦਾਤਾਂ ਹੁਣ ਪ੍ਰਹਾਰ ਤੋਂ ਬਾਅਦ ਦੋ ਹੋਈਆਂ ਨੇ, ਇਹਨਾਂ ਤੋਂ ਇਹ ਲੱਗਦਾ ਹੈ ਕਿ ਸਰਕਾਰ ਨੂੰ ਔਰ law and order machinery stakeholders ਨੂੰ ਦੁਬਾਰਾ ਮੁੜ ਵਿਚਾਰ ਕਰਨਾ ਪਏਗਾ ਕਿ ਅਸੀਂ ਆਪਣੀ ਰਣਨੀਤੀ ਕਿਵੇਂ ਬਦਲੀਏ ਤਾਂ ਕਰਕੇ ਇਹ ਸਾਰੀਆਂ ਚੀਜ਼ਾਂ ਨਾ ਵਧਣ।
ਹੂੰ ਜੀ ਹੂੰ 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 ਹੂੰ
ਮੈਂ ਦੇਖ ਰਿਹਾ ਸੀਗਾ ਹਰਪ੍ਰੀਤ ਜੀ,
ਢਿੱਲੋਂ ਸਾਹਿਬ, ਇੱਕ ਗੱਲ ਇੱਕ ਗੱਲ ਅੱਜ ਅੱਜ ਦੀ ਘਟਨਾ ਦੇ ਵਿੱਚ ਡੀਜੀਪੀ ਸਾਹਿਬ ਖੁਦ ਪਹੁੰਚਦੇ ਨੇ। ਆਮ ਤੌਰ ਤੇ ਅਜਿਹੀਆਂ ਜਦੋਂ ਘਟਨਾਵਾਂ ਹੁੰਦੀਆਂ ਨੇ, ਵੱਧ ਤੋਂ ਵੱਧ ਡੀਐਸਪੀ ਜਾਂ ਐਸਐਸਪੀ ਪਹੁੰਚਦਾ। ਜੇ ਖੁਦ ਡੀਜੀਪੀ ਸਾਹਿਬ ਇੱਥੇ ਪਹੁੰਚ ਰਹੇ ਨੇ, ਵਿਚ ਮੀਨਸ ਕਿ ਲੋਕਾਂ ਦੇ ਮਨ ਦੇ ਅੰਦਰ ਇਹ ਵਿਸ਼ਵਾਸ ਪੈਦਾ ਕਰਨ ਦੀ ਇੱਕ ਕੋਸ਼ਿਸ਼ ਹੈ ਕਿ ਹਾਂ ਬਈ ਪੁਲਿਸ ਹੈ, ਨਹੀਂ ਤਾਂ ਪੁਲਿਸ ਨਦਾਰਤ ਨਹੀਂ ਹੈ। ਕਿ ਤੁਹਾਨੂੰ ਵੀ ਲੱਗਦਾ ਕਿ ਡੀਜੀਪੀ ਸਾਹਿਬ ਦਾ Jalandhar ਦੇ ਵਿੱਚ ਇੱਕ ਪਾਰਟਿਕੂਲਰ ਕੇਸ, ਕਤਲ ਕੇਸ ਦੇ ਲਈ ਪਹੁੰਚਣਾ ਇਹ ਮੈਸੇਜ ਦੇ ਰਿਹਾ ਹੈ ਕਿ ਜਿਹੜਾ ਵਿਸ਼ਵਾਸ ਪੁਲਿਸ ਗਵਾ ਚੁੱਕੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ, ਉਹ ਵਿਸ਼ਵਾਸ ਦੀ ਬਹਾਲੀ ਕੀਤੀ ਜਾਵੇ?
ਹਰਪ੍ਰੀਤ ਜੀ ਬਿਲਕੁਲ ਤੁਹਾਡੀ ਇਹ ਜੋ ਤੁਸੀਂ ਕਹਿ ਰਹੇ ਹੋ ਇਹ ਦਰੁਸਤ ਲੱਗ ਰਿਹਾ ਹੈ, ਕਿਉਂਕਿ ਜਿਹੜਾ ਮੋਹਾਲੀ ਕਤਲ ਹੋਇਆ ਸੀ ਐਸਐਸਪੀ ਦੇ ਦਫ਼ਤਰ ਦੇ ਬਿਲਕੁਲ ਕੋਲ, ਉਹ ਵੀ ਦਿਨ ਦਿਹਾੜੇ ਸੀਗਾ ਔਰ ਉਹਦੇ 'ਚ ਵੀ ਇਹੀ ਜੀ ਮੋਡਸ ਆਪਰੈਂਡੀ ਸੀ ਔਰ ਉਸ ਤੋਂ ਬਾਅਦ ਇੰਜ ਹੀ ਸੋਸ਼ਲ ਮੀਡੀਆ ਤੇ ਉਹਦੀ ਜ਼ਿੰਮੇਵਾਰੀ ਲਈ ਗਈ ਸੀ ਔਰ ਮੋਹਾਲੀ ਤੇ Chandigarh ਦੇ ਬਿਲਕੁਲ ਲਾਗੇ ਆ।
ਹੂੰ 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 ਹਾਂ ਹੂੰ ਯੈਸ ਹੂੰ ਹੂੰ ਹੂੰ
ਲੇਕਿਨ ਹੁਣ ਕੁਛ ਹੀ ਦਿਨਾਂ ਬਾਅਦ, ਕੁਛ ਵੀ ਘੰਟਿਆਂ ਬਾਅਦ ਇੱਕ ਹੋਰ ਦਿਨ ਦਿਹਾੜੇ ਕਤਲ ਹੋ ਜਾਂਦਾ ਆ, ਔਰ ਉਹ ਵੀ Jalandhar ਵਰਗੇ ਸ਼ਹਿਰ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਅਦਰਵਾਈਜ਼ ਵੀ ਬਹੁਤ ਸੈਂਸਿਟਿਵ ਏਰੀਆ ਆ ਔਰ ਇੱਕ ਸੈਂਟਰ ਆ ਸਾਡਾ ਇੰਡਸਟਰੀ ਦਾ, ਉੱਥੇ ਆਉਣਾ ਚੰਗੀ ਗੱਲ ਹੈ ਕਿ ਡੀਜੀ ਸਾਹਿਬ ਖੁਦ ਆਏ ਨੇ।
ਹਾਂ ਘੰਟਿਆਂ ਬਾਅਦ ਹੂੰ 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 ਜੀ
ਉਹਨਾਂ ਨੇ ਡੀਜੀ ਪੰਜਾਬ ਨੇ ਬਰੀਫਿੰਗ ਗੌਰਵ ਯਾਦਵ ਜੀ ਨੇ ਲਈ ਹੋਏਗੀ ਔਰ ਸਾਰੇ ਆਫੀਸਰਸ ਨਾਲ ਡਿਸਕਸ਼ਨ ਵੀ ਕੀਤੀ ਹੋਏਗੀ।
ਹੂੰ
ਫਿਰ ਬਿਲਕੁਲ ਚੰਗੀ ਗੱਲ ਹੈ ਕਿ ਇਹ ਵੀ ਲੱਗ ਰਿਹਾ ਸੀਗਾ ਕਿ ਉਹਨਾਂ ਨੇ ਵੱਖ-ਵੱਖ ਜਿਹੜੀਆਂ ਥਿਉਰੀਜ਼ ਨੇ, ਆਇਆ ਇਹ ਆਰਗੇਨਾਈਜ਼ ਕ੍ਰਾਈਮ ਹੈ ਜਾਂ ਇਹ ਪਰਸਨਲ ਨਿੱਜੀ ਦੁਸ਼ਮਣੀ ਹੈ।
ਹੂੰ
ਉਹਨਾਂ ਦੇ ਚਾਚਾ ਜੀ ਕਹਿ ਰਹੇ ਨੇ ਕਿ ਐਕਸਟੋਰਸ਼ਨ ਕਾਲ ਆ ਰਹੀਆਂ ਸੀ ਲੇਕ ਮਰਨ ਵਾਲੇ ਦੇ, ਲੇਕਿਨ ਦੂਸਰੇ ਪਾਸੇ ਜਿਹੜੀ ਸੋਸ਼ਲ ਪੋਸਟ ਆ ਰਹੀ ਹੈ ਉਹ ਕਹਿ ਰਹੀ ਹੈ ਕਿ ਨਹੀਂ, ਇਹ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਅਸੀਂ ਨਿੱਜੀ ਦੁਸ਼ਮਣੀ ਦੇ ਤਹਿਤ ਕੀਤਾ।
ਹੂੰ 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 ਉਹ ਕੁਝ ਹੋਰ ਹੀ ਕਹਿ ਰਹੀ ਹੈ। ਹੂੰ ਹਾਂ ਹੂੰ
ਕੋਈ ਵੀ ਤਰੀਕਾ ਵਰਤਿਆ ਹੋਏ, ਦਿਨ ਦਿਹਾੜੇ ਇੰਜ ਕਤਲ ਹੋਣਾ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੈ ਔਰ ਦੁਖਦਾਈ ਗੱਲ ਹੈ।
ਹੂੰ ਹੂੰ ਬਿਲਕੁਲ ਠੀਕ ਹੈ। ਚਲੋ ਮੈਂ ਵਾਪਸ ਆਉਣਾ ਤੁਹਾਡੇ ਕੋਲ। ਸ਼ਾਂਤੀ ਦੂਤ ਜੀ ਵੀ ਮੇਰੇ ਨਾਲ ਜੁੜੇ ਹੋਏ ਨੇ। ਸ਼ਾਂਤੀ ਦੂਤ ਜੀ, ਕਿਉਂਕਿ ਤੁਸੀਂ ਖੁਦ Jalandhar ਦੇ ਰਹਿਣ ਵਾਲੇ ਹੋ, Jalandhar ਅਰਬਨ ਏਰੀਆ ਦੇ ਵਿੱਚ, ਭਰੇ ਭਰਾਏ ਇਲਾਕੇ ਦੇ ਵਿੱਚ ਜਿੱਥੇ ਸੰਘਣੀ ਵਸੋਂ ਹੈ, ਆਮ ਤੌਰ ਤੇ ਨਿਸ਼ਾਨਾ ਬਣਾਉਣ ਤੋਂ ਪਹਿਲਾਂ ਦਸ ਵਾਰ ਰੇਕੀ ਕੀਤੀ ਜਾਂਦੀ, ਸੋਚਿਆ ਜਾਂਦਾ ਕਿ ਭਾਈ ਇੱਥੇ ਕਰੀਏ ਕਿ ਨਾ ਕਰੀਏ। ਸ਼ਰੇਆਮ ਟਾਈਮ ਕਿਹੜਾ ਚੂਜ਼ ਕੀਤਾ ਜਾਵੇ, ਲੋਕ ਘੱਟ ਤੋਂ ਘੱਟ ਹੋਣ, ਹਨੇਰਾ ਹੋਵੇ, ਪਛਾਣ ਨਾ ਹੋਵੇ, ਸੀਸੀਟੀਵੀ ਦੇ ਵਿੱਚ ਨਾ ਆਣਾ ਹੋਵੇ, ਇਹ ਸਾਰੀਆਂ ਚੀਜ਼ਾਂ ਜਿੰਨੇ ਵੀ ਕੋਈ ਕ੍ਰਾਈਮ ਕਰਨਾ ਹੁੰਦਾ ਉਹ ਸੋਚਦਾ। ਪਰ ਇਸ ਕੇਸ ਦੇ ਵਿੱਚ ਬਿਲਕੁਲ ਸਾਫ਼ ਹੈ ਕਿ ਨਾ ਉਹਨਾਂ ਨੂੰ ਡਰ ਸੀ, ਨਾ ਝੱਕ ਸੀ, ਨਾ ਕੋਈ ਉਹਨਾਂ ਨੂੰ ਸੀਸੀਟੀਵੀ ਦਾ ਕੋਈ ਡਰ ਸੀ, ਨਾ ਉਹਨਾਂ ਨੇ ਕੋਈ ਜਿਹੜੀ ਹੈ ਕੋਈ ਅਜਿਹੀ ਥਾਂ ਚੁਣੀ ਕਿ ਉੱਥੇ ਲੋਕ ਘੱਟ ਹੋਣ, ਵਿਚ ਮੀਨਸ ਕਿ ਉਹ ਤਾਂ ਬੇਫਿਕਰ ਹੋ ਕੇ ਆਏ ਸੀਗੇ ਕਿ ਕਤਲ ਨੂੰ ਅੰਜਾਮ ਦੇਣਾ। ਇਹ ਤੁਹਾਨੂੰ ਲੱਗਦਾ ਕਿ ਇਹ ਜ਼ਿਆਦਾ ਡਿਸਟਰਬਿੰਗ ਨਹੀਂ ਹੈ ਕਿ ਜੇ ਇੱਕ ਭਰੇ ਭਰਾਏ ਮਾਡਲ ਟਾਊਨ ਵਰਗੇ ਇਲਾਕੇ ਦੇ ਵਿੱਚ ਕਤਲ ਕੋਈ ਕਰਕੇ ਜਾ ਸਕਦਾ ਹੈ, ਫਿਰ ਅਸੀਂ ਸੇਫ ਕਿੱਥੇ ਹਾਂ?
ਹਰਪ੍ਰੀਤ, ਤੁਸੀਂ ਬਿਲਕੁਲ ਠੀਕ ਕਿਹਾ।
ਹੂੰ
ਇਹ ਜਿੱਥੇ ਕਤਲ ਦੀ ਵਾਰਦਾਤ ਹੋਈ ਹੈ, ਇਹ ਉਹ ਜਗ੍ਹਾ ਹੈ ਜਿੱਥੇ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਮਾਡਲ ਟਾਊਨ, ਜਿਹੜਾ ਸ਼ਹਿਰ ਦਾ ਦਿਲ ਹੈ।
ਹੂੰ ਜੀ।
ਇਹਦੇ ਵਿੱਚ ਜੇ ਅਸੀਂ ਰਾਤ ਨੂੰ ਵੀ ਦਸ ਬਾਰਾਂ ਬਾਰਾਂ ਵਜੇ ਤੱਕ ਦੇਖੀਏ ਤੇ ਬਹੁਤ ਵਿਅਸਤ ਰਹਿਣ ਵਾਲਾ ਏਰੀਆ, ਔਰ ਸਵੇਰੇ ਵੀ ਜਿਹੜਾ ਅੰਮ੍ਰਿਤ ਵੇਲੇ ਲੋਕੀ ਚਾਰ ਵਜੇ ਗੁਰਦੁਆਰੇ ਆਉਣਾ ਸ਼ੁਰੂ ਹੋ ਜਾਂਦੇ ਆ, ਮੇਨ ਸੈਂਟਰ।
ਹੂੰ ਹੂੰ ਜੀ ਜੀ
ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਵਾਰਦਾਤ ਕਰਨ ਵਾਲਿਆਂ ਨੇ ਜਿਹੜੀ ਦਲੇਰੀ ਦਿਖਾਈ ਹੈ, ਉਹਦੇ ਤੋਂ ਤੇ ਇਹ ਲੱਗਦਾ ਹੈ ਕਿ ਬਈ ਘੱਟੋ ਘੱਟ, ਕਿਉਂਕਿ ਅਸੀਂ Jalandhar ਸ਼ਹਿਰ ਦੇ ਸੰਦਰਭ 'ਚ ਗੱਲ ਕਰ ਰਹੇ ਹਾਂ, ਪਹਿਲਾਂ ਤੁਸੀਂ ਪੰਜਾਬ ਦੀ ਗੱਲ ਗਲਤ ਸਥਿਤੀ ਤਾਂ ਪੰਜਾਬ 'ਚ ਵੀ ਵੈਸੀ ਹੈ, ਪਰ Jalandhar ਸ਼ਹਿਰ ਦੇ ਅੰਦਰ ਜਿਹੜਾ ਹੈ, ਇਹਦਾ ਮਤਲਬ ਹੈ ਕਿ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਕਿਸੇ ਕਿਸਮ ਦਾ ਡਰ ਭੈ ਨਹੀਂ ਹੈਗਾ।
ਹੂੰ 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 ਜੀ, ਹੂੰ ਹੈ ਨਹੀਂ। ਹੂੰ
ਜਿੱਡੀ ਦਲੇਰੀ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀਆਂ ਵਾਰਦਾਤਾਂ ਹੋਈਆਂ ਨੇ ਕਿ ਲੋਕਾਂ ਨੂੰ ਦੁਕਾਨਾਂ ਦੇ ਅੰਦਰ ਬੈਠੇ ਸੋਨਾ ਲੁੱਟ ਲਿਆ, ਕਿਸੇ ਲੇਡੀ ਦੇ ਘਰ 'ਚ ਜਾ ਵੜੇ, ਇਹ Jalandhar ਦੀਆਂ ਵਾਰਦਾਤਾਂ, ਐਸੀਆਂ ਵਾਰਦਾਤਾਂ ਸ਼ਾਇਦ ਦੋ ਦਰਜਨ ਤੋਂ ਵੀ ਜ਼ਿਆਦਾ ਨੇ ਜਿਹੜੀਆਂ ਮਤਲਬ ਜਿਹਨੂੰ ਆਪਾਂ ਹੀਨੀਅਸ ਕ੍ਰਾਈਮ, ਸਿਰਫ Jalandhar ਸਿਟੀ, ਮੈਂ ਉਹ ਵੀ ਸਿਟੀ ਦੀ ਗੱਲ, not in the district, not ਮਤਲਬ ਨਾ ਹੀ ਟੋਟਲ ਵੱਡੇ ਕਮਿਸ਼ਨਰੇਟ ਏਰੀਏ ਦੇ ਜਿਹੜੇ ਵਿੱਚ ਸਿਟੀ ਦੀ ਗੱਲ ਕਰ ਰਿਹਾ, ਉੱਥੇ ਇਹ ਵਾਰਦਾਤ ਹੋਈ।
ਹਾਂ ਹੂੰ ਖਾਲੀ Jalandhar Jalandhar ਚ ਹੋਈਆਂ, ਹੂੰ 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 ਹੂੰ
ਔਰ ਇੱਕ ਵਾਰੀ ਸੁਨਾਰ ਦੀ ਦੁਕਾਨ ਦੇ ਅੰਦਰ ਵੜ ਕੇ ਜਦੋਂ ਲੁੱਟ ਹੋਈ, ਉਸ ਤੋਂ ਮਤਲਬ Jalandhar ਸ਼ਹਿਰ ਦੇ ਵਿੱਚ ਇੱਕ ਜਿਹੜੀ ਸਮਾਨਿਆ ਸਨੈਚਿੰਗ ਤੋਂ ਲੈ ਕੇ, ਇੱਕ ਛੋਟੀ ਸਨੈਚਿੰਗ ਦੀ ਘਟਨਾ ਤੋਂ ਲੈ ਕੇ ਘਰ 'ਚ ਵੜ ਕੇ ਲੁੱਟ, ਬੈਂਕ ਦੇ ਏਟੀਐਮ ਨੂੰ ਤੋੜਨਾ ਪਿਛਲੇ ਕੁਝ ਡੇਢ ਦੋ ਸਾਲ ਦੇ ਅੰਦਰ, ਔਰ ਕਤਲ ਦੀਆਂ ਇਦਾਂ ਖੁੱਲ੍ਹੇਆਮ ਵਾਰਦਾਤਾਂ ਜਿਹੜੀਆਂ ਹੈਗੀਆਂ ਇੱਥੋਂ ਤੱਕ ਦਾ, ਯਾਨੀ ਕਿ ਕਿਸੇ ਵੀ ਅਸੀਂ ਇਹ ਕਹੀਏ ਵੀ ਕੋਈ ਕ੍ਰਾਈਮ ਦੀ ਟਾਈਪ ਆਫ ਕ੍ਰਾਈਮ ਹੈ ਜਿਹੜਾ ਪੁਲਿਸ ਨੂੰ ਸਮਝ ਨਹੀਂ ਆ ਰਿਹਾ, ਆਲ ਓਵਰ ਛੋਟੇ ਪੈਟੀ ਕ੍ਰਾਈਮ ਤੋਂ ਲੈ ਕੇ ਟੌਪ ਇਸ ਕਿਸਮ ਦੀਆਂ ਜਿਹੜੀਆਂ ਵਾਰਦਾਤਾਂ ਹੋਈਆਂ।
ਹੂੰ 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 ਹੂੰ
ਔਰ ਇਹ ਇੱਥੋਂ ਇਹ ਲੱਗਦਾ ਕਿ ਪੁਲਿਸ ਦਾ ਕਿਸੇ ਕਿਸਮ ਦਾ ਡਰ ਭੈ ਜਿਹੜਾ ਉਹ ਕ੍ਰਿਮੀਨਲਸ ਨੂੰ ਨਹੀਂ।
ਨਹੀਂ ਪ੍ਰਸ਼ਾਂਤੀ ਦੂਤ ਜੀ, ਤੁਹਾਨੂੰ ਕਿਉਂਕਿ ਤੁਹਾਡਾ ਬਹੁਤ ਲੰਬਾ ਤਜਰਬਾ ਹੈ ਪੱਤਰਕਾਰੀ ਦੇ ਵਿੱਚ, ਤੁਸੀਂ ਲਗਾਤਾਰ ਪੱਤਰਕਾਰੀ ਕਰਦੇ ਆਏ ਹੋ, ਤੁਹਾਨੂੰ ਕੀ ਲੱਗਦਾ ਕਿ ਅਜਿਹੀਆਂ ਵਾਰਦਾਤਾਂ ਰਾਤੋਂ ਰਾਤ ਤਾਂ ਵੱਧਦੀਆਂ ਨਹੀਂ, ਹੌਲੀ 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 ਇਹ ਡਿਵੈਲਪ ਹੁੰਦੀਆਂ ਚੀਜ਼ਾਂ? ਤੁਹਾਨੂੰ ਕਿਹੜਾ ਅਜਿਹਾ ਪੁਆਇੰਟ ਲੱਗਦਾ ਕਿ ਜਿੱਥੇ ਤੁਹਾਨੂੰ ਲੱਗ ਰਿਹਾ ਕਿ ਪੁਲਿਸ ਫੇਲ ਹੋ ਰਹੀ ਹੈ, ਕ੍ਰਾਈਮ ਵੱਧ ਰਿਹਾ, ਨਸ਼ਾ ਵੱਧ ਰਿਹਾ, ਕਿੱਥੇ ਜਾ ਕੇ ਸਿਸਟਮ ਖੜਿਆ ਹੋਇਆ?
ਹਰਪ੍ਰੀਤ ਜੀ, ਦੇਖੋ, ਏਡੀਜੀਪੀ ਸਾਹਿਬ ਇਸ ਵੇਲੇ ਪੈਨਲ ਤੇ ਬੈਠੇ ਨੇ। ਜਨਰਲੀ ਕੀ ਹੈ ਕਿ ਜਦੋਂ ਵੀ ਪੁਲਿਸ ਲੰਬੇ ਸਮੇਂ ਤੋਂ, ਜਦੋਂ ਪੁਲਿਸ ਦਾ ਸਭ ਤੋਂ ਵੱਡਾ ਤੇ ਹੁੰਦਾ ਕਿ ਉਹਦੇ ਕੋਲ ਇੱਕ ਤਾਂ ਜਿਹੜੀ ਹੁੰਦੀ ਹੈ ਗਵਰਨਮੈਂਟ ਇੰਟੈਲੀਜੈਂਸ ਏਜੰਸੀਜ਼ ਕੰਮ ਕਰਦੀਆਂ, ਜਿਹੜਾ ਫੀਡਬੈਕ ਦਿੰਦੀਆਂ ਨੇ।
ਹੂੰ ਹਾਂ ਹਾਂ
ਪੁਲਿਸ ਦੀ ਆਪਣੀ ਸਿਵਲ ਨੈਟਵਰਕ ਐਸਾ ਹੁੰਦਾ ਹੈ ਕਿ ਉਹਨਾਂ ਨੂੰ ਪਲ ਪਲ ਦੀ ਜਾਣਕਾਰੀ ਰਹਿੰਦੀ ਹੈ, ਥਾਣਾਵਾਰ ਜਿਹੜੀ ਹੈ ਜਾਣਕਾਰੀ ਦਿੱਤੀ ਹੈ।
ਹੂੰ ਹਾਂ ਬਿਲਕੁਲ
ਤੋਂ ਮੈਨੂੰ ਲੱਗਦਾ ਵੀ ਜਿਹੜੀ ਜਿਹੜੀ ਹੁਣ ਦੀ ਜਿਹੜੀ ਜਿਹੜਾ ਸਮਾਂ ਚੱਲ ਰਿਹਾ ਹੈਗਾ, ਇਹਦੇ ਵਿੱਚ ਜਿਹੜੇ ਸਾਰੇ ਐਕਸਪੀਰੀਅੰਸ ਜਿਹੜੇ ਉਹ ਪੁਲਿਸ ਆਫੀਸਰ ਇੱਥੇ ਹੈਗੇ ਨੇ, ਔਰ ਮੈਨੂੰ ਲੱਗਦਾ ਕਿ ਜਿਹੜੇ ਡੀਜੀਪੀ ਸਾਹਿਬ ਵੀ ਆਪ ਆਏ ਨੇ, ਕਿਉਂਕਿ ਡੀਜੀਪੀ ਸਾਹਿਬ ਵੀ ਲੰਬਾ ਸਮਾਂ Jalandhar ਦੇ ਵਿੱਚ ਕਮਿਸ਼ਨਰ ਵੀ ਰਹੇ ਨੇ, ਐਸਐਸਪੀ ਵੀ ਰਹੇ ਨੇ, ਤਾਂ ਉਹਨਾਂ ਦੇ ਆਉਣ ਦਾ ਇੱਕ ਕਾਰਨ ਤੇ ਇਹ ਹੋ ਸਕਦਾ ਕਿਉਂਕਿ ਉਹਨਾਂ ਦੀ ਆਪਣੀ ਨੈਟਵਰਕਿੰਗ ਦੇ ਜ਼ਰੀਏ ਜਦੋਂ ਥੱਲੜੇ ਅਫਸਰ ਨਹੀਂ ਧਿਆਨ ਰੱਖ ਪਾ, ਹੋ ਸਕਦਾ ਉਹ ਆਪਣੀ ਪੁਰਾਣੀ ਨੈਟਵਰਕਿੰਗ ਦੇ ਜ਼ਰੀਏ ਜਿਹੜਾ ਉਹਨੂੰ ਇਹਨੂੰ ਛੇਤੀ ਸੋਲਵ ਕਰਨ ਦੀ ਕੋਸ਼ਿਸ਼ ਕਰਨ।
ਜੀ, ਜੀ ਜੀ, ਹੂੰ ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਜਿਹੜੀ ਜਿਹੜੀ ਟੈਕਨੀਕਸ ਹੁੰਦੀਆਂ, ਟੈਕਨੀਕ ਜਿੱਦਾਂ ਹੁਣ ਪੋਸਟ ਜਿਹੜੀ ਵਾਰਦਾਤ ਜਿਹੜੀ ਟੈਕਨੀਕਸ ਦੀ ਵਰਤੋਂ ਕੀਤੀ ਜਾ ਰਹੀ ਹੈ ਵੀ ਇਹਨੂੰ ਇਸ ਪਹਿਲੂ ਤੋਂ ਵੀ ਦੇਖਾਂਗੇ, ਇਸ ਤੋਂ ਵੀ ਦੇਖਾਂਗੇ, ਪਰ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਦੀਆਂ ਜਿਹੜੀਆਂ ਟੈਕਨੀਕਸ ਨੇ, ਜਿਹ 'ਚ ਸਿਵਲ ਨੈਟਵਰਕ ਆ ਜਾਂ ਸਿਵਲ ਪੁਲਿਸ ਜਿਹਦਾ ਆਮ ਤੌਰ ਤੇ ਕਹਿ ਦਿੰਦੇ ਆ, ਉਹ ਸੂਈਏ ਜਿਹੜੇ ਹੁੰਦੇ ਆ ਪੁਲਿਸ ਦੇ ਕੋਲ ਥਾਣਾਵਾਰ ਹੁੰਦੇ ਆ।
ਹੂੰ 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 ਜੀ,
ਮੈਨੂੰ ਲੱਗਦਾ ਵੀ ਜਿਹੜੇ ਇਸ ਇਸ ਸਮੇਂ ਦੇ ਵਿੱਚ ਜਾਂ ਤਾਂ ਉਹ ਡਿਵੈਲਪ ਨਹੀਂ ਕੀਤੇ ਗਏ, ਜਾਂ ਫਿਰ ਜਿਸ ਕਿਸਮ ਦਾ ਸਾਡੇ ਜਿੱਦਾਂ ਨਸ਼ੇ ਦੀ ਤਸਕਰੀ ਹੋ ਰਹੀ ਹੈ, ਦੂਸਰੀ ਹੋ ਰਹੀ ਹੈ, ਉਹ ਲੋਕ ਕਿਤੇ ਨੈਟਵਰਕ 'ਚ ਨੇ ਜਿਹੜੇ ਇਹਦੇ ਨਾਲ ਕਿਤੇ ਨਾ ਕਿਤੇ ਆਪ ਹੀ ਜੁੜੇ ਹੋਏ ਹੁੰਦੇ ਨੇ।
ਹਾਂ ਹੂੰ
ਸੋ ਇਸ ਕਰਕੇ ਇਹ ਵਾਰਦਾਤ ਜਿਹੜੀ ਹੈਗੀ ਹੈ, ਇਹਨੂੰ ਇਸ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਲਈ ਹੈ, ਕਈ ਵਾਰੀ ਹੁੰਦਾ ਕਿ ਇਨਵੈਸਟੀਗੇਸ਼ਨ ਨੂੰ ਭਟਕਾਉਣ ਦਾ ਤਰੀਕਾ ਵੀ ਹੁੰਦਾ, ਜਿਸ ਕਿਉਂਕਿ ਡੀਜੀਪੀ ਸਾਹਿਬ ਨੇ ਵੀ ਪੁਸ਼ਟੀ ਨਹੀਂ ਕੀਤੀ।
ਹੂੰ ਬਿਲਕੁਲ ਠੀਕ। ਹੂੰ ਹੂੰ
ਪਰ ਜਦੋਂ ਇੱਕ ਡੈਮੋਕ੍ਰੇਸੀ ਦੇ ਵਿੱਚ ਜਦੋਂ ਅਸੀਂ ਰਹਿੰਦੇ ਨਾ, ਇਹਨੂੰ ਤੁਸੀਂ ਸਿਰਫ ਇੱਕ ਕ੍ਰਾਈਮ ਦੀ ਇੱਕ ਵਾਰਦਾਤ ਨਾ ਲਓ ਤੁਸੀਂ ਸਿੰਪਲ।
ਹਾਂ ਹਾਂ
ਜਿਹੜੀ ਡੈਮੋਕ੍ਰੇਸੀ ਦਾ ਬੇਸ ਜਿਹੜਾ ਹੈਗਾ ਉਹ ਜਦੋਂ ਤੁਹਾਡਾ ਫੰਡਾਮੈਂਟਲ ਰਾਈਟ ਟੂ ਲਿਵ ਦੀ ਆਪਾਂ ਗੱਲ ਕਰਦੇ ਕਿ ਜਿਹੜਾ ਜ਼ਿੰਦਗੀ ਜੀਣ ਦਾ ਰਾਈਟ ਹੈ, ਜਦੋਂ ਉਹ ਨਹੀਂ ਰਹਿੰਦਾ ਤੇ ਫਿਰ ਫਿਰ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ।
ਹਾਂ ਉਹੀ ਖੋਲਿਆ। ਹੂੰ ਠੀਕ ਹੈ, ਚਲੋ।
ਕਿਉਂਕਿ ਮੈਂ ਤੁਹਾਨੂੰ ਦੱਸਿਆ ਕਿ ਚੈਨ ਖਿੱਚਣ ਤੋਂ ਲੈ ਕੇ ਘਰ 'ਚ ਵੜ ਕੇ ਲੁੱਟਣ ਤੱਕ, ਫਿਰ ਇਸ ਕਿਸਮ ਦੇ ਕਤਲ ਹੋਣ ਦਾ ਮਤਲਬ ਇਹ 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 ਮਾਹੌਲ ਇਹ ਦੱਸਦਾ ਕਿ ਲੋਕਾਂ ਦਾ ਫੰਡਾਮੈਂਟਲ ਰਾਈਟ ਜਿਹੜਾ ਜੀਣ ਦਾ, ਉਹਨੂੰ ਨਾ ਤਾਂ, ਕਿਉਂਕਿ ਵੱਡੀ ਗੱਲ ਤਾਂ ਸਰਕਾਰ ਦੀ ਕਮਿਟਮੈਂਟ ਹੈ।
ਹਾਂ ਹੂੰ ਹੂੰ ਹਾਂ
ਅਗਰ ਸਰਕਾਰ ਦੀ ਕਮਿਟਮੈਂਟ ਹੋਏ ਤਾਂ ਫਿਰ ਪੁਲਿਸ ਪ੍ਰਸ਼ਾਸਨ ਵੀ ਓਨਾ ਐਕਟਿਵ ਦਿਖਦਾ ਹੈ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿਤੇ ਇਸ ਕਿਸਮ ਦੀ ਵੀ ਜਿਹੜੀ ਹੈ।
ਦਿਖਦਾ, ਬਿਲਕੁਲ ਠੀਕ ਹੈ। ਚਲੋ ਮੈਂ ਢਿੱਲੋਂ ਸਾਹਿਬ ਤੋਂ ਇੱਕ ਰਿਪਲਾਈ ਲੈ ਲਾਂ, ਫਿਰ ਤੁਹਾਡੇ ਕੋਲ ਵਾਪਸ ਆਣਾ। ਢਿੱਲੋਂ ਸਾਹਿਬ, ਇੱਕ ਸਵਾਲ ਬੜਾ ਇੰਪੋਰਟੈਂਟ ਹੈ। ਦੇਖੋ, ਪਹਿਲਾਂ ਕੀ ਹੁੰਦਾ ਸੀਗਾ, ਕਤਲ ਕੀਤੇ ਜਾਂਦੇ ਸੀ ਤਾਂ ਪੁਲਿਸ ਜਾਂ ਜਾਂਚ ਕਰਦੀ ਸੀ, ਛਾਣਬੀਣ ਕਰਦੀ ਸੀ, ਤਾਂ ਜਾ ਕੇ ਇਹ ਪਤਾ ਲੱਗਦਾ ਸੀਗਾ ਕਿ ਭਾਈ ਕੌਣ ਇਹਦੇ ਵਿੱਚ ਇਨਵੋਲਵ ਹੈ, ਕੌਣ ਨਹੀਂ ਇਨਵੋਲਵ। ਅੱਜ ਜਦੋਂ ਕੋਈ ਕਤਲ ਕੀਤਾ ਜਾਂਦਾ ਹੈ, ਉਸ ਕਤਲ ਤੋਂ ਬਾਅਦ ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਦਿੱਤੀਆਂ ਜਾਂਦੀਆਂ ਨੇ ਕਿ ਕਤਲ ਦੀ ਜ਼ਿੰਮੇਵਾਰੀ ਤੱਕ ਲਈ ਜਾਂਦੀ ਹੈ, ਔਰ ਹੁਣ ਤੱਕ ਦੇ ਰਿਕਾਰਡ ਦੇ ਮੁਤਾਬਕ ਲਗਭਗ ਸੱਤਰ ਤੋਂ ਅੱਸੀ ਫੀਸਦ ਉਹ ਸਹੀ ਸਾਬਤ ਵੀ ਹੋਈਆਂ।
ਵਿਚ ਮੀਨਸ ਕਿ ਉਹ ਹੁਣ ਲੁਕ ਛਿਪ ਕੇ ਕੰਮ ਕਰਨ ਵਾਲੀ ਥਿਊਰੀ ਜਿਹੜੀ ਉਹ ਖਤਮ ਹੋ ਗਈ। ਇਹਦੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਵੱਧ ਤੋਂ ਵੱਧ ਆਪਣੇ ਆਪ ਨੂੰ ਗਲੋਰੀਫਾਈ ਕਰਨਾ, ਸਾਡਾ ਡਰ ਹੈ ਜਿਹੜਾ ਬਣਿਆ ਰਵੇ, ਸਾਡਾ ਜਿਹੜਾ ਭੈ ਹੈ ਉਹਨਾਂ ਲੋਕਾਂ ਤੇ ਬਣਿਆ ਰਵੇ ਜਿਨ੍ਹਾਂ ਨੂੰ ਕੱਲ ਤੋਂ ਕੱਲ ਉਹਨਾਂ ਤੋਂ ਫਿਰੌਤੀ ਵੀ ਮੰਗਣੀ ਹੈ ਜਿਹੜੀ ਸੌਖੀ ਹੋਵੇ, ਜਾਂ ਇਹ ਕਿ ਉਹਨਾਂ ਨੂੰ ਵੀ ਪਤਾ ਕਿ ਪੁਲਿਸ ਸਾਡੇ ਤੱਕ ਪਹੁੰਚ ਹੀ ਨਹੀਂ ਸਕਦੀ, ਉਹ ਨੈਟਵਰਕ ਸਾਨੂੰ ਕੁਝ ਕਹਿ ਨਹੀਂ ਸਕਦਾ, ਇਸ ਕਰਕੇ ਜ਼ਿੰਮੇਵਾਰੀ ਲੈ ਲਓ।
Harpreet ਜੀ ਦੇਖੋ, ਜਿਵੇਂ ਦੋਸਤ ਸਾਡੇ ਸੀਨੀਅਰ ਪੱਤਰਕਾਰ ਤਜਰਬੇਕਾਰ ਦੱਸ ਰਹੇ ਸੀ, ਮੈਂ ਉਹਨਾਂ ਦੀਆਂ ਬਹੁਤ ਗੱਲਾਂ ਨਾਲ ਸਹਿਮਤ ਹਾਂ।
ਜੀ ਹੂੰ
ਜਿਵੇਂ ਉਹਨਾਂ ਨੇ ਦੱਸਿਆ ਕਿ ਇੱਕ ਸਿੰਪਲ ਚੋਰੀ, ਥੈਫਟ ਤੋਂ ਲੈ ਕੇ ਜਿਹਨੂੰ ਅਸੀਂ ਕ੍ਰਾਈਮ ਅਗੇਂਸਟ ਪ੍ਰਾਪਰਟੀ ਕਹਿੰਦੇ ਆ, ਔਰ ਫਿਰ ਸਨੈਚਿੰਗ, ਐਕਸਟੋਰਸ਼ਨ ਵਗੈਰਾ, ਬਰਗਲਰੀਜ਼ ਵਗੈਰਾ ਵਗੈਰਾ।
ਜੀ ਹੂੰ ਹੂੰ ਹਾਂ ਹੂੰ
ਕਹਿਣ ਦਾ ਮਤਲਬ ਇਹ ਹੈ ਕਿ ਕੁਛ ਦੇਰ ਤੋਂ ਜਿਹੜਾ ਇੰਪ੍ਰੈਸ਼ਨ ਪੈ ਰਿਹਾ ਹੈ, ਉਹ ਆ ਰਿਹਾ ਕਿ ਕਈ ਵਾਰੀ ਪੁਲਿਸ ਛੋਟੇ ਕ੍ਰਾਈਮ ਨੂੰ ਇਗਨੋਰ ਕਰ ਦਿੰਦੀ ਹੈ, ਕ੍ਰਾਈਮ ਅਗੇਂਸਟ ਪ੍ਰਾਪਰਟੀ।
ਹੂੰ ਜੀ ਹੂੰ
ਦੂਸਰਾ ਤੁਹਾਡਾ ਪੁਆਇੰਟ ਹੈ ਕਿ ਗਲੋਰੀਫਾਈ ਕਰਨਾ, ਜਿਹੜਾ ਆਰਗੇਨਾਈਜ਼ਡ ਕ੍ਰਿਮੀਨਲ ਆ, ਜਿਹਨੂੰ ਅਸੀਂ ਜਿਹੜੇ ਐਕਸਟੋਰਸ਼ਨ ਵਾਸਤੇ ਕ੍ਰਾਈਮ ਕਰਦੇ ਨੇ, ਉਹਨਾਂ ਨੇ ਵੱਡਾ ਕ੍ਰਾਈਮ ਕਰਨਾ ਹੈ, ਫਿਰ ਉਹਦੇ ਤੋਂ ਦਹਿਸ਼ਤ ਕ੍ਰੀਏਟ ਕਰਨੀ ਹੈ, ਉਹਨੂੰ ਗਲੋਰੀਫਾਈ ਕਰਨਾ ਹੈ, ਆਪਣੀ ਵਡਿਆਈ ਕਰਨੀ ਹੈ।
ਹੂੰ ਜੀ ਹੂੰ ਹੂੰ ਯੈਸ ਹੂੰ
ਤਾਂ ਕਰਕੇ ਜਦੋਂ ਉਹ ਕਿਸੇ ਨੂੰ, ਬਿਜ਼ਨਸਮੈਨ ਨੂੰ, ਕਿਸੇ ਹੋਰ ਨੂੰ ਕਾਲ ਕਰਨ ਤੇ ਅਗਲਾ ਅੱਗਿਓਂ ਰੁਕਾਵਟ, ਰੈਜ਼ਿਸਟੈਂਸ ਦੀ ਜਗ੍ਹਾ ਉਹਨਾਂ ਦੇ ਆਖੇ ਲੱਗ ਕੇ ਜਿਹੜੀ ਐਕਸਟੋਰਸ਼ਨ ਚਾਹੁੰਦੇ ਨੇ ਉਹ ਪੂਰੀ ਕਰ ਲੈਣ, ਇਹ ਕੁਝ ਸਮੇਂ ਤੋਂ ਕੋਈ ਸ਼ਹਿਰ ਇਹੋ ਜਿਹਾ ਨਹੀਂ ਆ, ਜਦੋਂ ਤੁਸੀਂ ਆਮ ਲੋਕਾਂ 'ਚ ਵਿਚਰ ਕੇ ਅਸੀਂ ਗੱਲ ਕਰਦੇ ਆ, ਕੋਈ ਵੀ, ਚਾਹੇ ਉਹ Jalandhar ਹੈ, Ludhiana ਹੈ, ਜਾਂ ਜਿਹੜੇ ਵੀ ਬਿਜ਼ਨਸ ਸੈਂਟਰ ਨੇ, ਅੰਮ੍ਰਿਤਸਰ ਹੋ ਗਿਆ, ਅਦਰ ਸੈਂਟਰਸ ਆਲਸੋ, ਜਿੱਥੇ ਐਕਸਟੋਰਸ਼ਨ ਦੀਆਂ ਕਾਲਸ ਨਹੀਂ ਆ ਰਹੀਆਂ।
ਹੂੰ ਹੂੰ ਪੂਰੀ ਕਰਦੇ। ਹੂੰ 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 ਹੂੰ
ਲੇਕਿਨ ਇਹ ਜਿਹੜੀ ਗਲੋਰੀਫਿਕੇਸ਼ਨ ਆਫ ਕ੍ਰਾਈਮ ਹੈ, ਔਰ ਇਹਦੇ ਕਰਕੇ ਕੀ ਹੋ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੀ ਸਭ ਤੋਂ ਵੱਡੀ ਜਿਹੜੀ ਡਿਵੈਲਪਮੈਂਟ ਸੀਗੀ, ਉਹ ਇਹ ਸੀ ਲੋਕਾਂ ਦੇ ਵਿੱਚ ਡਰ।
ਹੂੰ ਯੈਸ ਹੂੰ ਹਾਂ
ਉਹ ਡਰ ਕਰਕੇ ਐਕਸਟੋਰਸ਼ਨ ਕਾਲਸ ਬਹੁਤ ਵਧੀਆਂ ਨੇ, ਉਹਦੇ 'ਚ ਆਰਗੇਨਾਈਜ਼ਡ ਕ੍ਰਿਮੀਨਲ ਵੀ ਨੇ, ਤੇ ਜਿਵੇਂ ਗੱਲ ਕਰ ਰਹੇ ਸੀ ਆਪਾਂ ਕਿ ਡਰੱਗਸ ਵਾਲਾ ਵੀ ਹੋ ਸਕਦਾ, ਨਸ਼ੇੜੀ ਵੀ ਹੋ ਸਕਦਾ, ਜਿਹੜੇ ਫੁੱਟ ਸੋਲਜਰ ਬਣ ਰਹੇ ਨੇ।
ਵਧੀਆ, ਯੈਸ ਹੂੰ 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 ਜੀ
ਕਹਿਣ ਦਾ ਮਤਲਬ ਇਹ ਹੈ ਕਿ ਇੰਨੀ ਕੰਪਲੈਕਸ ਸਥਿਤੀ ਹੈ ਪੰਜਾਬ ਦੇ ਵਿੱਚ ਇਸ ਵੇਲੇ ਕ੍ਰਾਈਮ ਦੀ।
ਹੂੰ
ਅਸੀਂ geopolitically as well as religio politically ਬੜੀ ਸੈਂਸਿਟਿਵ ਸਟੇਟ ਹੈ।
ਹੂੰ
ਸਾਡੀ ਜੀਓਗ੍ਰਾਫੀਕਲ ਲੋਕੇਸ਼ਨ ਤੇ ਡੈਮੋਗ੍ਰਾਫਿਕ ਲੋਕੇਸ਼ਨ ਬੜੀ ਸੀਰੀਅਸਲੀ ਲੈਣੀ ਪੈਂਦੀ ਹੈ।
ਬਹੁਤ ਹੂੰ
ਪਰ ਮੁਸ਼ਕਲ ਇਹ ਆ ਰਹੀ ਹੈ ਕਿ ਤੁਸੀਂ ਦੇਖੋ ਹੁਣ ਇਹ ਐਨ ਆਰ ਆਈਜ਼ ਦਾ ਸੀਜ਼ਨ ਹੈ।
ਜੀ
ਮੈਂ ਪਿੱਛੇ ਕਾਫੀ ਮੈਰਿਜਸ ਅਟੈਂਡ ਕੀਤੀਆਂ, ਬਹੁਤ ਸਾਰੇ ਐਨ ਆਰ ਆਈਜ਼ ਨਾਲ ਇੰਟਰੈਕਟ ਕੀਤਾ।
ਜੀ ਹੂੰ
ਪਹਿਲਾਂ ਕੀ ਕਰਦੇ ਸੀ, ਦਸੰਬਰ, ਜਨਵਰੀ, ਫੈਬਰੂਅਰੀ ਜਦੋਂ ਆਉਂਦੇ ਸੀ ਤੇ ਲੰਬਾ ਸਮਾਂ ਲਈ ਠਹਿਰਨ ਦੀ ਕੋਸ਼ਿਸ਼ ਕਰਦੇ ਸੀ।
ਹੂੰ
ਹੁਣ ਮੈਂ ਜਿੰਨਿਆਂ ਨੇ, ਮੈਂ ਕੱਲ ਅੰਮ੍ਰਿਤਸਰ ਸੀ, ਇੱਕ ਕਾਫੀ ਵੱਡੀ ਸ਼ਾਦੀ ਸੀ, ਉਹਦੇ ਵਿੱਚ ਵੀ ਕਾਫੀ ਇਕੱਤਰਤਾ ਸੀ।
ਹੂੰ ਹੂੰ ਹਾਂ
ਉਹਦੇ 'ਚ ਇਹ ਡਰ ਸਾਹਮਣੇ ਆ ਰਿਹਾ ਸੀ, ਅਗਲੇ ਕਹਿੰਦੇ ਜੀ ਅਸੀਂ ਆਪਣੀ ਰਿਸਪੌਂਸਿਬਿਲਟੀ ਪੂਰੀ ਕਰਕੇ ਬਸ ਜੀ ਦੋ ਚਾਰ ਦਿਨ ਦੇ ਵਿੱਚ ਵਾਪਸ ਕਰ ਦੇਣਾ, ਅਸੀਂ ਲੰਮੇ ਨਹੀਂ ਠਹਿਰਨਾ।
ਵਾਪਸ ਚੱਲਾਂਗਾ। ਓਹੋ ਹਾਂ
ਇਹ ਜਿਹੜਾ ਸਾਰੀਆਂ ਚੀਜ਼ਾਂ ਨੇ, ਫਿਰ ਉਹਨਾਂ ਚੋਂ ਕੁਝ ਗੱਲਾਂ ਕਰ ਰਹੇ ਸੀ ਕਿ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ ਪੰਜਾਬ 'ਚ, ਲੇਕਿਨ ਵੇਖਿਆ ਗਿਆ ਕਿ ਉਹਨਾਂ ਦੇ ਦੱਸਣ ਮੁਤਾਬਕ, ਤੇ ਆਫ ਕੋਰਸ ਤਜਰਬਾ ਸਾਡਾ ਸਾਰਿਆਂ ਦਾ ਇਹੀ ਕਹਿੰਦਾ ਕਿ ਜਿਹੜਾ ਬੰਦਾ ਇਨਵੈਸਟ ਕਰਕੇ ਕੋਈ ਨਾ ਕੋਈ ਡਿਵੈਲਪਮੈਂਟ ਸ਼ੁਰੂ ਕਰਦਾ ਹੈ ਪ੍ਰਾਪਰਟੀ 'ਚ, ਬਿਜ਼ਨਸ ਦੇ ਵਿੱਚ, ਉਹਨੂੰ ਉਸੇ ਵੇਲੇ ਐਕਸਟੋਰਸ਼ਨ ਕਾਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ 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 ਹੂੰ
ਨੋ ਡਾਊਟ ਗਲੋਰੀਫਿਕੇਸ਼ਨ ਇੱਕ ਪਾਸੇ ਆ, ਲੇਕਿਨ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਔਰ ਸਾਥੀ ਪੈਨਲਿਸਟ ਵੀ ਗੱਲ ਕਰ ਰਹੇ ਸੀ ਰਿਸਪੈਕਟਡ, ਕਿ ਹੋ ਇਹ ਰਿਹਾ ਹੈ ਕਿ ਕ੍ਰਾਈਮ ਦੇ ਤਿੰਨ ਚਾਰ ਪਹਿਲੂ ਨੇ।
ਹੂੰ ਹੂੰ ਜੀ ਹੂੰ ਹੂੰ
ਸਭ ਤੋਂ ਵੱਡਾ ਪਹਿਲੂ ਹੈਗਾ ਪ੍ਰੀਵੈਂਸ਼ਨ, ਤੇ ਪ੍ਰੀਵੈਂਸ਼ਨ ਦੋ ਤਰੀਕੇ ਦੀ ਹੈ, ਇੱਕ ਤੇ ਇੰਟੈਲੀਜੈਂਸ ਇਨਪੁਟ ਬੇਸਡ, ਦੂਸਰਾ ਹੈਗਾ ਪੁਲਿਸ ਦਾ ਡਰ ਤੇ ਭੈ।
ਹੂੰ ਜੀ ਹੂੰ ਹੂੰ ਹੂੰ
ਲੇਕਿਨ ਹੁਣ ਕ੍ਰਾਈਮ ਕਰਨ ਵਾਲਾ ਜਿਹੜਾ ਫੁੱਟ ਸੋਲਜਰ ਹੈ ਜਾਂ ਡਾਇਰੈਕਟਲੀ ਕ੍ਰਾਈਮ ਕਰ ਰਿਹਾ, ਉਹਨੂੰ ਇਹ ਪਤਾ ਹੈ ਕਿ ਜਦੋਂ ਮੈਂ ਦਿਨ ਦਿਹਾੜੇ ਕਤਲ ਆ ਰਿਹਾ, ਉਹ ਸੀਸੀਟੀਵੀ ਤੇ ਰਿਕਾਰਡ ਵੀ ਹੋਏਗਾ, ਉਹਦੀ ਬੈਕਵਰਡ ਫਾਰਵਰਡ ਮੂਵਮੈਂਟ ਵੀ ਰਿਕਾਰਡ ਹੋਏਗੀ।
ਹੂੰ ਹਾਂ ਬਿਲਕੁਲ ਠੀਕ।
ਲੇਕਿਨ ਇੰਨਾ ਕੁਝ ਹੁੰਦੇ ਹੋਏ ਵੀ ਉਹ ਬੇਡਰ ਨਿਧੜਕ ਹੋ ਕੇ ਕ੍ਰਾਈਮ ਕਰ ਰਿਹਾ ਆ।
ਹੂੰ ਹੂੰ ਕਰ ਰਿਹਾ। ਹੂੰ
ਉਹ ਵੱਖਰੀ ਗੱਲ ਹੈ ਕਿ ਪੁਲਿਸ ਉਸ ਤੋਂ ਬਾਅਦ, ਕ੍ਰਾਈਮ ਹੋਣ ਤੋਂ ਬਾਅਦ ਪੋਸਟ ਕ੍ਰਾਈਮ ਜਿਹੜਾ ਐਕਸ਼ਨ ਆ, ਉਹਦੇ 'ਚ ਸੀਸੀਟੀਵੀ ਬਾਕੀ ਯੂਜ਼ ਕਰਕੇ ਕ੍ਰਿਮੀਨਲਸ ਨੂੰ ਫੜਦੀ ਵੀ ਆ, ਕਈਆਂ ਦੇ ਵਿਰੁੱਧ ਐਕਸ਼ਨ ਵੀ ਕਰਦੀ ਆ, ਲੀਗਲ ਜਾਂ ਇਲੀਗਲ ਐਕਸ਼ਨ ਸਾਰੇ ਲੋਕਾਂ 'ਚ ਨਜ਼ਰ ਆ ਰਹੇ ਨੇ।
ਹੂੰ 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 ਠੀਕ ਹੈ। ਹਾਂ
ਪਰ ਮੈਂ ਸੋਚਦਾ ਹਾਂ ਕਿ ਸਰਕਾਰ ਨੂੰ ਕੁਛ ਨਾ ਕੁਛ ਇੱਕ ਵਾਰੀ ਰੀਥਿੰਕ, ਰੀਸੈਟ ਕਰਨਾ ਪਏਗਾ ਇਸ ਕ੍ਰਾਈਮ ਨੂੰ ਰੋਕਣ ਲਈ।
ਹੂੰ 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 ਪਰ ਇੱਕ ਗੱਲ, ਇੱਕ ਛੋਟਾ ਜਿਹਾ ਸਵਾਲ ਜਿਹੜਾ ਬੜਾ ਇੰਪੋਰਟੈਂਟ ਸਵਾਲ ਹੈ ਢਿੱਲੋਂ ਸਾਹਿਬ, ਸਵਾਲ ਇਹ ਹੈ ਕਿ ਆਪਾਂ ਕਹਿੰਦੇ ਕਿ ਪੁਲਿਸ ਕੁਝ ਕਰ ਨਹੀਂ ਰਹੀ, ਪੁਲਿਸ ਇਹ ਨਹੀਂ ਕਰ ਰਹੀ, ਪੁਲਿਸ ਉਹ ਨਹੀਂ ਕਰ ਰਹੀ। ਤੁਹਾਨੂੰ ਯਾਦ ਹੋਵੇਗਾ ਕਿ ਪੁਲਿਸ ਨੇ ਜਿਹੜਾ ਪ੍ਰਹਾਰ, ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਸੀਗਾ, ਉਦੋਂ ਲੋਕਾਂ ਵੱਲੋਂ ਜਾਂ ਹੋਰ ਸਿਆਸਤਦਾਨਾਂ ਵੱਲੋਂ ਵੀ ਸਵਾਲ ਚੁੱਕੇ ਗਏ, ਅਜਿਹੀ ਅਫਵਾਹ ਵੀ ਉੱਡ ਗਈ ਕਿ ਜੀ ਇੱਕ ਲੱਖ ਨੌਜਵਾਨ ਮਾਰਨਾ ਹੈ। ਫਿਰ ਇਹ ਵੀ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲਣ ਲੱਗ ਗਈਆਂ ਕਿ ਨੌਜਵਾਨ ਮੁੰਡੇ ਜਿਹੜੇ ਨੇ ਬੇਕਸੂਰ ਚੱਕੇ ਜਾ ਰਹੇ ਨੇ, ਐਵੇਂ ਗਿੱਟਿਆਂ ਤੇ ਗੋਲੀਆਂ ਮਾਰ-ਮਾਰ ਕੇ ਅੰਦਰ ਕੀਤੇ ਜਾ ਰਹੇ ਨੇ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਤੇ ਵੀ ਇੱਕ ਇੱਕ ਬਾਉਂਡੇਸ਼ਨਸ ਜੀ ਬਣ ਜਾਂਦੀ ਹੈ ਕਿ ਉਹ ਕਰੇ ਕੀ? ਜੇ ਉਹ ਨਹੀਂ ਕਰਦੀ ਤਾਂ ਵੀ ਗਾਲਾਂ ਖਾਂਦੀ ਹੈ, ਜੇ ਉਹ ਕਰ ਰਹੀ ਹੈ ਤਾਂ ਵੀ ਉਹਨੂੰ ਗਾਲਾਂ ਮਿਲ ਰਹੀਆਂ।
ਹਰਪ੍ਰੀਤ ਜੀ, ਬਿਲਕੁਲ ਇੱਕ ਬੜੀ ਕਲੀਅਰ ਗੱਲ ਹੈ, ਇਹਦੇ 'ਚ ਕੋਈ ਗਾਲਾਂ ਵਾਲੀ ਗੱਲ ਨਹੀਂ ਹੈ, ਕੋਈ ਹੋਰ ਗੱਲ ਨਹੀਂ ਹੈ।
ਹੂੰ ਹੂੰ ਹੂੰ
ਅਸੀਂ ਇਸ ਅੱਜ ਕੱਲ internet, social media, digital media ਦੇ ਜ਼ਮਾਨੇ ਦੇ ਵਿੱਚ ਔਰ ਸੀਸੀਟੀਵੀ ਫੁਟੇਜਸ ਦੇ ਜ਼ਮਾਨੇ ਦੇ ਵਿੱਚ, ਜਿੱਥੇ ਸਾਰਾ ਕੁਝ ਸ਼ਰੇਆਮ ਸਾਹਮਣੇ ਆਉਂਦਾ ਹੈ ਔਰ ਲੋਕਾਂ ਤੱਕ ਪਹੁੰਚਦਾ ਹੈ, ਜਦੋਂ ਅਸੀਂ ਅੱਸੀ ਦੇ ਦਹਾਕੇ ਵਿੱਚ ਇਹ ਸਾਰੀਆਂ ਗੱਲਾਂ ਸੁਣਦੇ ਸੀ ਤੇ ਉਦੋਂ ਕਈ ਵਾਰੀ ਸਿਰਫ ਅਖਬਾਰਾਂ ਤੱਕ ਗੱਲਾਂ ਸੀਮਤ ਰਹਿੰਦੀਆਂ ਸੀ ਤੇ ਆਮ ਲੋਕਾਂ ਕੋਲ ਨਾ ਉਦੋਂ ਮੋਬਾਈਲ ਹੁੰਦੇ ਸੀ, ਨਾ ਕੋਈ ਟਰੈਵਲ ਫੈਸਿਲਿਟੀਜ਼ ਹੁੰਦੀਆਂ ਸੀਗੀਆਂ, ਤੇ ਕਈ ਵਾਰੀ ਪੰਦਰਾਂ ਪੰਦਰਾਂ ਦਿਨ ਪਤਾ ਨਹੀਂ ਲੱਗਦਾ ਸੀ।
ਜੀ ਹੂੰ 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 ਬਿਲਕੁਲ ਠੀਕ। ਹੂੰ ਹੂੰ
ਲੇਕਿਨ ਹੁਣ ਜਦੋਂ ਕ੍ਰਾਈਮ ਹੁੰਦਾ ਆ ਜਾਂ ਜਿਹੜੀ ਗੱਲ ਲੋਕਾਂ 'ਚ ਆਉਂਦੀ ਆ ਔਰ ਉਹਦੇ ਮੀਮਸ ਬਣਦੇ ਨੇ, ਉਹ ਪੰਦਰਾਂ ਦਿਨ ਦੀ ਗੱਲ ਨਹੀਂ ਆ, ਉਹ ਪੰਦਰਾਂ ਸੈਕਿੰਡ ਤੋਂ ਲੈ ਕੇ ਪੰਦਰਾਂ ਮਿੰਟ ਦੇ ਵਿੱਚ ਆਲ ਓਵਰ ਦੀ ਵਰਲਡ ਗੱਲ ਟਰੈਵਲ ਕਰ ਜਾਂਦੀ ਹੈ।
ਹੂੰ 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 ਹੂੰ
ਜਿਹੜੀ ਗੱਲ ਹੁਣ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦਾ ਕਤਲ ਹੋਏਗਾ ਜਾਂ ਨੌਜਵਾਨ ਮਾਰ ਦਿੱਤੇ ਜਾਏਗੇ, ਆਫ ਕੋਰਸ ਮੈਂ ਇਸ ਗੱਲ ਦੀ ਵਿਸ਼ਵਾਸ ਨਹੀਂ ਕਰਦਾ, ਕਿਉਂਕਿ ਅੱਜ ਕੱਲ ਦੇ ਜ਼ਮਾਨੇ 'ਚ ਇਹ ਗੱਲਾਂ ਕਰਨੀਆਂ ਨੇ ਇਹ ਵਾਜਬ ਨਹੀਂ ਹੋਣਗੀਆਂ ਤੇ ਨਾ ਹੀ ਹੋ ਸਕਦੀਆਂ ਨੇ।
ਹੂੰ ਹੂੰ ਹਾਂ। ਸੌਖਾ ਨਹੀਂ ਹੈ। ਹੂੰ ਬਿਲਕੁਲ ਠੀਕ ਹੈ
ਪਰ ਲੋਕਾਂ ਦੇ ਵਿੱਚ ਇਹੋ ਜਿਹਾ ਡਰ, ਭੈ, ਮੈਂ ਤੁਹਾਡੇ ਕੋਲ ਇੱਕ ਵਰਡ ਯੂਜ਼ ਕੀਤਾ ਸੀ ਪੰਜਾਬ, ਪੰਜਾਬ ਦੀ ਜੀਓਪੋਲਿਟੀਕਲ ਔਰ ਰਿਲੀਜੀਓ ਪੋਲੀਟੀਕਲ ਸਿਚੁਏਸ਼ਨ ਦੇ ਵਿੱਚ ਅਸੀਂ ਸਤਾਈ ਸੂਬੇ ਪੂਰੇ ਦੁਨੀਆ ਹਿੰਦੁਸਤਾਨ ਦੇ ਜਿਹੜੇ ਨੇ ਉਹਨਾਂ ਤੋਂ ਟੋਟਲੀ ਵੱਖਰੇ ਆ।
ਜੀ। ਹੂੰ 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 ਵੱਖਰੇ ਆ।
ਸੋ ਸਾਨੂੰ ਗਵਰਨਮੈਂਟ ਆਫ ਇੰਡੀਆ ਨੂੰ ਔਰ ਸਟੇਟ ਗਵਰਨਮੈਂਟਸ ਨੂੰ ਔਰ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ, ਇੰਟਰਨਲ ਸਿਕਿਉਰਿਟੀ ਏਜੰਸੀਜ਼ ਨੇ, ਇਹਨਾਂ ਨੂੰ ਡਿਫਰੈਂਟ ਤਰੀਕੇ ਨਾਲ ਲੈਣਾ ਚਾਹੀਦਾ ਆ ਔਰ ਪ੍ਰੋਐਕਟਿਵਲੀ ਹਿਊਮਨ ਇੰਟੈਲੀਜੈਂਸ ਤੇ ਡਿਜੀਟਲ ਇੰਟੈਲੀਜੈਂਸ ਨੂੰ ਜ਼ਿਆਦਾ ਕੋਸ਼ਿਸ਼ ਕਰਨੀ ਚਾਹੀਦੀ।
ਹੂੰ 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 ਠੀਕ ਗੱਲ। ਹੂੰ ਬਿਲਕੁਲ ਠੀਕ ਹੈ। ਇਸੇ ਡਿਬੇਟ ਦੇ ਵਿੱਚ ਇਹ ਵੀ ਗੱਲ ਹੋਈ ਸੀ ਕਿ ਦੇਖੋ, ਇਲੈਕਸ਼ਨਸ ਈਅਰ ਜਦੋਂ ਸ਼ੁਰੂ ਹੋ ਜਾਂਦਾ ਹੈ ਤਾਂ ਬਹੁਤ ਸਾਰੇ ਪ੍ਰੋਟੈਸਟ ਵੀ ਹੁੰਦੇ ਨੇ, ਅਜਿਹੇ ਕ੍ਰਾਈਮ ਵੀ ਹੁੰਦੇ ਨੇ, ਸੋ ਪੁਲਿਸ ਨੂੰ ਜ਼ਿਆਦਾ ਚੌਕ ਚਬੰਦ ਹੋਣਾ ਚਾਹੀਦਾ ਹੈ।